ਇਹਨੂੰ ਟੂਰਰ ਬਾਈਕ ਕਹਿੰਦੇ ਆ। ਇਹਦੇ ਉੱਤੇ ਇਹਨੂੰ ਬੈਠ ਕੇ ਲੰਬਾ ਚਲਾਉਣਾ ਸੰਭਵ ਹੁੰਦਾ ਹੈ। ਗੁਰੂ ਸਾਹਿਬ ਨੇ ਸਿੰਘਾਂ ਨੂੰ ਹੁਕਮ ਦਿੱਤਾ ਸੀਗਾ ਵੀ ਚੰਗੇ ਘੋੜੇ ਤੇ ਚੰਗੇ ਸ਼ਸਤਰ ਰੱਖਣੇ। ਅੱਜ ਸਿੰਘਾਂ ਕੋਲੇ ਜਿਹੜੇ ਹੈਗੇ ਆ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਵੱਡੇ ਵੱਡੇ ਜਿਹੜੇ ਆ ਇਹ ਲੋਹੇ ਦੇ ਘੋੜੇ ਆ।
ਤੁਹਾਡੇ ਇਸ ਘੋੜੇ ਦੇ ਵਿੱਚ ਖਾਸੀਅਤ ਕੀ ਕੀ ਆ, ਉਹ ਗਿਣਾ ਦਿਓ।
ਸਮਾਨ ਲਿਜਾਣ ਵਾਸਤੇ ਇਹਦੇ ਵਿੱਚ 100 ਲੀਟਰ ਦੇ ਲਗਭਗ ਬੂਟ ਸਪੇਸ ਹੈ, ਕੰਫਰਟ ਲੈਵਲ ਹੈ, cruise control, automatic gear system, walking reverse, walking forward, heated ਸੀਟਾਂ, heated hand grip, height adjustable windshield, ਬਹੁਤ ਅੱਛਾ ਸਾਊਂਡ ਸਿਸਟਮ, ਫੈਦਰ ਟੱਚ ਸਟਾਰਟ ਹੈ। ਇਹ ਸੈਲਫ ਨੂੰ ਇਹ ਨੱਪ ਕੇ ਕੀ ਕੀ ਨਹੀਂ ਕਰਾਉਣੀ ਪੈਂਦੀ। ਰਾਈਡਰ ਵਾਸਤੇ ਪਿਲਨ ਵਾਸਤੇ ਤਾਂ ਸੋਫਾ ਹੀ ਲੱਗਿਆ ਹੋਇਆ। ਇਹਦੇ ਉੱਤੇ ਭਰ ਕੇ ਗਲਾਸ ਇੰਜਣ ਦੇ ਉੱਤੇ ਪਾਣੀ ਦਾ ਰੱਖ ਦਈਏ ਤੇ ਬਾਈਕ ਨੂੰ ਤੁਸੀਂ ਸੈਲਫ ਮਾਰ ਕੇ ਸਟਾਰਟ ਕਰੋਗੇ, ਸਟਾਰਟ ਹੋਣ ਦੇ ਦੌਰਾਨ ਵੀ ਤੇ ਸਟਾਰਟ ਹੋਣ ਤੋਂ ਬਾਅਦ ਵੀ ਉਹ ਪਾਣੀ ਛਲਕਦਾ ਨਹੀਂ।
ਕਾਰ ਦੇ ਉੱਤੇ ਜਿਹੜੇ ਫੰਕਸ਼ਨਸ ਹੁੰਦੇ ਆ, ਕਾਰ ਦੇ ਉੱਤੇ ਜਿਹੜੀਆਂ ਚੀਜ਼ਾਂ ਲੱਗੀਆਂ ਹੁੰਦੀਆਂ, ਉਦਾਂ ਦੇ ਚੀਜ਼ਾਂ ਇੱਥੇ ਲੱਗਦੀਆਂ।
ਤੁਸੀਂ ਕੋਈ ਫੰਕਸ਼ਨ ਮੂੰਹ ਚੋਂ ਬੋਲੋ ਵੀ ਆਹ ਫੰਕਸ਼ਨ, ਤੇ ਉਹ ਇਹਦੇ 'ਚ ਹੈਗਾ।
ਤੁਹਾਡੀ ਜੈਕਟ ਤੇ ਮੈਂ ਦੇਖ ਰਿਹਾ ਕਾਫੀ ਤਰ੍ਹਾਂ ਦੇ ਸਟਿੱਕਰ ਆ, ਪੈਚਸ ਆ ਜਿਹੜੇ ਲੱਗੇ ਹੋਏ ਆ।
ਹਾਂਜੀ ਹਾਂਜੀ।
ਇਹ ਕੀ ਨੇ?
ਆਪਣੇ ਕੰਟਰੀ ਦੇ ਵਿੱਚ ਹਾਲਾਂਕਿ ਇਸ ਗੱਲ ਤੇ ਪਾਬੰਦੀ ਹੈ ਵੀ ਰੌਲਾ ਨਾ ਪਾਵੇ ਮੋਟਰਸਾਈਕਲ, ਪਰ ਜਿਹੜੇ ਵਧੀਆ ਕੰਟਰੀਜ਼ ਆ ਉਹਨਾਂ ਸਾਰਿਆਂ ਦੇ ਵਿੱਚ ਮੋਟਰਸਾਈਕਲ ਦੀਆਂ ਪਾਈਪਾਂ ਭਾਵੇਂ ਤੁਸੀਂ ਜੜ੍ਹ ਚੋਂ ਕੱਟ ਦਿਓ।
ਸੜਕ ਤੇ ਫਿਰ ਤੁਹਾਨੂੰ ਹੱਥ ਦੇ ਕੇ ਰੋਕਦੇ ਨਹੀਂ ਵੀ ਬਾਈ ਜੀ ਖੜੇ ਹੋ ਖੜੇ ਹੋ, ਗੱਲ ਸੁਣ ਕੇ ਜਾਇਓ?
ਅਸੀਂ ਸੁਨੇਹਾ ਵੀ ਦਿੰਨੇ ਆ ਸਾਰਿਆਂ ਨੂੰ ਵੀ ਰਾਈਡਿੰਗ ਸੇਫਟੀ ਤੋਂ ਬਿਨਾਂ ਨਾ ਚਲਾਓ। ਇੱਥੇ ਜਿੰਨੇ ਬਾਈਕ ਖੜੇ ਆ ਤੁਸੀਂ ਵੇਖ ਲਓ, 90-99% ਲੋਕ ਸਾਈਡ ਮਿਰਰ ਉਤਾਰ ਦਿੰਦੇ ਆ, ਪਰ ਸਾਡੇ ਕਦੇ ਵੀ ਸਾਈਡ ਮਿਰਰ ਕਿਸੇ ਬਾਈਕਰ ਦੇ ਨਹੀਂ ਉਤਾਰੇ ਹੋਣਗੇ, ਲੱਗੇ ਹੋਣਗੇ ਪ੍ਰੋਪਰ।
ਕਹਿੰਦੇ ਸਿੰਘਾਂ ਦੀ ਚੜ੍ਹਾਈ ਆ, ਸਿੰਘਾਂ ਕੋਲੇ ਪਿਛਲੇ ਪੁਰਾਣੇ ਦੌਰ 'ਚ ਜੇ ਆਪਾਂ ਗੱਲ ਕਰੀਏ 82 83 ਦੀ ਗੱਲ ਕਰੀਏ ਤਾਂ ਸਿੰਘ ਬੁਲਟ ਤੇ ਜੱਚਦੇ ਸੀ, ਤਾਂ ਬੁਲਟ ਮੋਟਰਸਾਈਕਲ ਖਾਸ ਕਰਕੇ ਸਿੰਘਾਂ ਵੱਲੋਂ ਰੱਖੇ ਜਾਂਦੇ ਸੀ। ਪਰ ਹੁਣ ਬੁਲਟ ਤੋਂ ਉੱਪਰ ਦੇ ਵੀ ਮੋਟਰਸਾਈਕਲ ਆ ਜਿਹੜੇ ਉਹ ਸਿੰਘਾਂ ਕੋਲੇ ਹੈਗੇ ਆ। ਮੋਟਰਸਾਈਕਲ ਤੁਹਾਨੂੰ ਇਹ ਦਿਖਾ ਦਈਏ ਜਿਹੜਾ ਕਿ 52 ਲੱਖ ਦੀ ਕੀਮਤ ਦਾ ਮੋਟਰਸਾਈਕਲ ਆ, ਤੇ ਰੱਖਿਆ ਕੀ ਨਹੀਂ ਆ, ਰੱਖਿਆ ਹੈਗਾ ਇੱਕ ਸਿੰਘ ਨੇ, ਤੇ ਉਸ ਸਿੰਘ ਨਾਲ ਤੁਹਾਡੀ ਗੱਲ ਵੀ ਕਰਾਉਣੇ ਆ। ਸਿੰਘ ਫਰੀਦਕੋਟ ਇਲਾਕੇ ਨਾਲ ਸੰਬੰਧ ਰੱਖਦੇ ਆ। ਸੋ ਮੇਰੀ ਮੁਰਾਦ ਆ ਦਇਆ ਸਿੰਘ ਜੀ। ਦਇਆ ਸਿੰਘ ਜੀ, ਸਤਿ ਸ਼੍ਰੀ ਅਕਾਲ। ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਇਆ ਸਿੰਘ ਜੀ, ਪਹਿਲਾਂ ਤਾਂ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਪਹਿਲਾਂ ਵਾਲੇ ਦੌਰ 'ਚ ਸਿੰਘਾਂ ਨੂੰ ਬੁਲਟ ਮੋਟਰਸਾਈਕਲ ਦਾ ਕਹਿੰਦੇ ਕਰੇਜ਼ ਸੀਗਾ, ਇੱਕ ਸ਼ੌਂਕ ਸੀ, ਬੁਲਟ ਦੀ ਬਹੁਤ ਚੜ੍ਹਾਈ ਰਹੀ ਆ, ਹੁਣ ਵੀ ਹੈਗੀ ਆ, ਪਹਿਲਾਂ ਬਹੁਤ ਰਹੀ ਆ, ਪਰ ਹੁਣ ਜਿਹੜਾ ਬੁਲਟ ਤੋਂ ਉੱਪਰ ਦੇ ਮੋਟਰਸਾਈਕਲ ਆ ਗਏ ਆ, ਹੋਂਡਾ ਚਾਹੇ ਕਹਿ ਲਈਏ, ਡੇਵਿਡਸਨ ਚ ਕਹਿ ਲਈਏ, BMW ਚ ਕਹਿ ਲਈਏ, ਬਹੁਤ ਮਹਿੰਗੇ ਮਹਿੰਗੇ ਤੇ ਵੱਡੇ ਮੋਟਰਸਾਈਕਲ ਆ ਗਏ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਕਿਵੇਂ ਕੀ ਕੰਪੈਰੀਜ਼ਨ ਕਰਦੇ ਹੋ ਅੱਜ ਦੇ ਸਮੇਂ ਦਾ ਤੇ ਉਦੋਂ ਦੇ ਸਮੇਂ ਦਾ?
ਦੇਖੋ ਜੀ, ਗੁਰੂ ਸਾਹਿਬ ਨੇ ਸਿੰਘਾਂ ਨੂੰ ਹੁਕਮ ਦਿੱਤਾ ਸੀਗਾ ਵੀ ਚੰਗੇ ਘੋੜੇ ਤੇ ਚੰਗੇ ਸ਼ਸਤਰ ਰੱਖਣੇ।
ਹਾਂ।
ਤੇ ਬੁਲਟ ਤੋਂ ਪਿੱਛੇ ਜਾਈਏ ਆਪਾਂ ਤਾਂ ਸਿੰਘਾਂ ਕੋਲੇ ਆਲਾ ਦਰਜੇ ਦੇ ਘੋੜੇ ਹੁੰਦੇ ਸੀ, ਤੇ ਉਹ ਘੋੜੇ ਵੀ ਇਦਾਂ ਦੇ ਹੀ ਹੁੰਦੇ ਸੀਗੇ ਵੀ ਉਹਨਾਂ ਨੂੰ ਵੇਖ ਕੇ ਉਸ ਵੇਲੇ ਦੀ ਜਿਹੜੀ ਸੱਤਾ ਉਹ ਕੰਬਦੀ ਸੀ ਵੀ ਇਹ ਜਿਹੜੇ ਘੋੜੇ ਸਿੰਘਾਂ ਦੇ ਘੋੜੇ ਆ ਜਿਹੜੇ, ਉਹ ਸੱਤਾਧਾਰੀਆਂ ਦੇ ਘੋੜਿਆਂ ਨਾਲੋਂ ਜ਼ਿਆਦਾ ਵਧੀਆ ਹੁੰਦੇ ਸੀ।
ਹੂੰ ਹੂੰ ਹੂੰ
ਤੇ ਸਮਾਂ ਆਇਆ ਤਾਂ ਸਿੰਘਾਂ ਦੇ ਜਿਹੜੇ ਬੁਲਟ ਵੀ ਆ ਉਹ ਵੀ ਪਾਬੰਦੀਸ਼ੁਦਾ ਹੋ ਜਾਂਦੇ ਸੀ।
ਹੂੰ
ਤੇ ਅੱਜ ਮਾਲਕ ਨੇ ਬਖਸ਼ਿਸ਼ ਕੀਤੀ ਹੈ ਵੀ ਇੱਕ ਮੇਰੇ ਕੋਲੇ ਨਹੀਂ, ਹੋਰ ਵੀ ਇੱਥੇ ਇੱਕ ਆਪਣੇ ਭਾਜੀ ਆਏ ਹੋਏ ਆ ਗੁਰਸਿੱਖੀ ਸਰੂਪ ਦੇ ਵਿੱਚ, ਉਹਨਾਂ ਕੋਲੇ ਵੀ BMW ਦਾ ਬਹੁਤ ਵਧੀਆ ਮੋਟਰਸਾਈਕਲ ਹੈ।
ਹੂੰ ਹੂੰ।
ਅੱਜ ਸਿੰਘਾਂ ਕੋਲੇ ਜਿਹੜੇ ਹੈਗੇ ਆ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਵੱਡੇ ਵੱਡੇ ਜਿਹੜੇ ਆ ਇਹ ਲੋਹੇ ਦੇ ਘੋੜੇ ਆ।
ਅੱਛਾ, ਇਹਨਾਂ ਨੂੰ ਤੁਸੀਂ ਲੋਹੇ ਦੇ ਘੋੜਿਆਂ ਦਾ ਨਾਂ ਦਿੰਦੇ ਹੋ। ਤਾਂ ਅੱਛਾ, ਕੀ ਇਹਦੇ ਵਿੱਚ ਖਾਸੀਅਤ ਕੀ ਕੀ ਹੈ ਤੁਹਾਡੇ ਇਸ ਘੋੜੇ ਦੀ?
ਹਾਂਜੀ।
ਆਪਾਂ ਗੱਲ ਕਰਦੇ ਹਾਂ ਪਹਿਲਾਂ, ਤੁਹਾਡੇ ਇਸ ਘੋੜੇ ਦੇ ਵਿੱਚ ਖਾਸੀਅਤ ਕੀ ਕੀ ਹੈ, ਉਹ ਗਿਣਾ ਦਿਓ।
ਇਹ ਵਰਲਡ ਦਾ ਜੀ ਬੈਸਟ ਟੂਰਰ ਬਾਈਕ ਹੈ। ਜਿਹੜੇ ਬਾਈਕ ਦੀਆਂ ਕੈਟਾਗਰੀਜ਼ ਹੁੰਦੀਆਂ, ਡਰਟ ਬਾਈਕ, ਜਿਹੜੇ ਨਾਰਮਲ ਬਾਈਕ, ਜਿਹੜੇ ਯੂਟਿਲਿਟੀ ਬਾਈਕ ਹੁੰਦੇ ਆ, ਕੁਝ ਬਾਈਕ ਹੁੰਦੇ ਆ ਜਿਹੜੇ ਆਪਾਂ ਕਹਿ ਦਿੰਦੇ ਸਪੋਰਟਸ ਬਾਈਕ ਹੈ, ਕੁਝ ਆਫ ਰੋਡਿੰਗ ਔਨ ਰੋਡਿੰਗ ਵਾਲੇ ਹੁੰਦੇ ਆ, ਤੇ rider bike, cafe riders ਹੁੰਦੇ ਆ।
ਹੂੰ ਹੂੰ ਹੂੰ
ਉਸੇ ਤਰ੍ਹਾਂ ਇਹਨੂੰ ਟੂਰਰ ਬਾਈਕ ਕਹਿੰਦੇ ਆ।
ਹੂੰ
ਇਹਦੇ ਉੱਤੇ ਇਹਨੂੰ ਬੈਠ ਕੇ ਲੰਬਾ ਚਲਾਉਣਾ ਸੰਭਵ ਹੁੰਦਾ।
ਹੂੰ।
ਨਾਲ ਸਮਾਨ ਲਿਜਾਣ ਵਾਸਤੇ ਇਹਦੇ ਵਿੱਚ 100 ਲੀਟਰ ਦੇ ਲਗਭਗ ਬੂਟ ਸਪੇਸ ਹੈ।
ਅੱਛਾ।
ਤੇ ਰਾਈਡਿੰਗ ਦਾ ਜਿਹੜਾ ਕੰਫਰਟ ਲੈਵਲ ਹੈ ਉਹ ਬਹੁਤ ਅੱਛਾ ਹੁੰਦਾ ਵੀ ਇਹਦੇ ਉੱਤੇ ਤੁਸੀਂ ਬੈਠ ਕੇ ਇਹਨੂੰ ਜਾਣੀ 1000 ਕਿਲੋਮੀਟਰ ਪਰ ਡੇ ਤੁਸੀਂ ਇਹਨੂੰ ਚਲਾ ਸਕਦੇ ਹੋ।
ਅੱਛਾ ਭਾਈ, ਇੱਕ ਹੋਰ ਤੁਹਾਡੀ ਜੈਕਟ ਤੇ ਮੈਂ ਦੇਖ ਰਿਹਾ ਕਾਫੀ ਤਰ੍ਹਾਂ ਦੇ ਸਟਿੱਕਰ ਆ, ਪੈਚਸ ਆ ਜਿਹੜੇ ਲੱਗੇ ਹੋਏ ਆ, ਇਹ ਕੀ ਨੇ?
ਹਾਂਜੀ।
ਇਹ ਵੀ ਥੋੜਾ ਜਿਹਾ ਜਾਣਕਾਰੀ ਦਿਓ ਸਾਨੂੰ।
ਇਹ ਰਾਈਡਰਸ ਦੇ ਸਲੋਗਨ ਹੈ ਜੀ।
ਹਾਂ।
ਜਿਵੇਂ ਇਹਨਾਂ ਦੇ ਵਿੱਚ ਮਤਲਬ ਆ ਜਾਂਦਾ ਵੀ ਨੋ ਰਾਈਡ ਨੋ ਲਾਈਫ।
ਹੂੰ
ਜਿਹੜਾ ਬੰਦਾ ਰਾਈਡ ਕਰਦਾ ਹੈ, ਉਹ ਜੇ ਰਾਈਡ ਨਹੀਂ ਕਰਦਾ ਤਾਂ ਉਹਨੂੰ ਲੱਗਦਾ ਵੀ ਮੌਤ ਹੋ ਗਈ।
ਹੂੰ
ਇਸੇ ਤਰ੍ਹਾਂ ਹੀ ਜਿਹੜੇ ਹੈਗੇ ਇਹਦੇ ਵਿੱਚ ਲਾਊਡ ਪਾਈਪਸ ਸੇਵ ਲਾਈਵਸ।
ਹੂੰ
ਆਪਣੇ ਕੰਟਰੀ ਦੇ ਵਿੱਚ ਹਾਲਾਂਕਿ ਇਸ ਗੱਲ ਤੇ ਪਾਬੰਦੀ ਹੈ ਵੀ ਰੌਲਾ ਨਾ ਪਾਵੇ ਮੋਟਰਸਾਈਕਲ, ਪਰ ਜਿਹੜੇ ਵਧੀਆ ਕੰਟਰੀਜ਼ ਉਹਨਾਂ ਸਾਰਿਆਂ ਦੇ ਵਿੱਚ ਮੋਟਰਸਾਈਕਲ ਦੀਆਂ ਪਾਈਪਾਂ ਭਾਵੇਂ ਤੁਸੀਂ ਜੜ੍ਹ ਚੋਂ ਕੱਟ ਦਿਓ, ਕੋਈ ਆਬਜੈਕਸ਼ਨ ਨਹੀਂ ਕਰਦਾ, ਕਿਉਂਕਿ ਉਹ ਕਹਿੰਦੇ ਆ ਵੀ ਉੱਚੀ ਆਵਾਜ਼ ਹੋਊਗੀ ਤੇ ਬਾਈਕਰ ਦੀ ਸੇਫਟੀ ਰਹਿੰਦੀ ਹੈ।
ਹੂੰ ਹੂੰ ਹੂੰ
ਤੇ ਇਹ ਜਿਹੜੇ ਸਾਰੇ ਜਿਹੜੇ ਬਾਈਕਰਸ ਦੇ ਨਾਲ ਸੰਬੰਧਿਤ ਸਲੋਗਨ ਤੇ ਸਟਿੱਕਰ ਬਣੇ ਹੋਏ ਆ ਇਹ, ਤੇ ਇਹ ਰਾਈਡਰ ਜਿਹੜੇ ਹੈਗੇ ਆਪਦੀਆਂ ਜੈਕਟਸ ਇਹਨਾਂ ਨਾਲ ਜਚਾਉਂਦੇ ਆ।
ਹੂੰ। ਅੱਛਾ, ਇੱਕ ਗੱਲ ਹੋਰ ਆ ਦਇਆ ਸਿੰਘ ਜੀ, ਤੁਹਾਡਾ ਪ੍ਰਭਾਵ, ਪਹਿਲਾਂ ਤਾਂ ਤੁਹਾਡਾ ਨਾਂ ਹੀ ਹਨਾ ਦਇਆ ਸਿੰਘ ਹਨਾ, ਤੇ ਸਾਨੂੰ ਉਹ ਯਾਦ ਕਰਵਾ ਦਿੰਦਾ, ਉਹ ਸਮਾਂ ਯਾਦ ਕਰਵਾ ਦਿੰਦਾ। ਸੋ ਦੂਜੇ ਪਾਸੇ ਜਦੋਂ ਤੁਹਾਡਾ ਸਿੱਖੀ ਸਰੂਪ ਆ ਤੇ ਉਸ ਤੋਂ ਬਾਅਦ ਤੁਹਾਡਾ ਇਹ ਲੋਹੇ ਦਾ ਜਿਹੜਾ ਘੋੜਾ, ਜਦੋਂ ਇਹ ਤੇ ਬਹਿ ਕੇ ਨਿਕਲਦੇ ਹੋ, ਫਿਰ ਬਾਹਰਲੇ ਹਾਲਾਤ ਕੀ ਹੁੰਦੇ ਆ ਸੜਕ ਤੇ? ਫਿਰ ਤੁਹਾਨੂੰ ਹੱਥ ਦੇ ਕੇ ਰੋਕਦੇ ਨਹੀਂ ਵੀ ਬਾਈ ਜੀ ਖੜੇ ਹੋ ਖੜੇ ਹੋ, ਗੱਲ ਸੁਣ ਕੇ ਜਾਇਓ?
ਬਿਲਕੁਲ ਜੀ, ਗੁਰੂ ਸਾਹਿਬ ਦੀ ਕਿਰਪਾ ਹੈ ਵੀ ਬਾਈਕ ਆ ਜਿਹੜਾ ਇਹਨੂੰ ਟ੍ਰੈਫਿਕ ਜੈਮਰ ਕਹਿ ਦਿੰਦੇ ਆ।
ਹੂੰ ਹੂੰ
ਜੇ ਕਿਤੇ ਤੁਸੀਂ ਲਾਈਟਾਂ ਤੇ ਠੱਲ ਲਿਆ ਤਾਂ ਉੱਥੇ ਤੁਹਾਡੇ ਆਲੇ ਦੁਆਲੇ ਇੰਨੇ ਲੋਕ ਹੋ ਜਾਂਦੇ ਆ। ਔਰ ਹਾਈਵੇ ਦੇ ਉੱਤੇ ਸ਼ਾਇਦ ਹੀ ਅੱਜ ਤੱਕ ਮੇਰੀ ਕੋਈ ਰਾਈਡ ਹੋਈ ਹੋਵੇ ਜਿਹਦੇ ਉੱਤੇ ਮੈਨੂੰ ਰਸਤੇ 'ਚ ਰੋਕ ਕੇ ਲੋਕਾਂ ਨੇ ਫੋਟੋ ਕਰਾਉਣ ਵਾਸਤੇ ਜਾਂ ਬਾਈਕ ਬਾਰੇ ਜਾਣਕਾਰੀ ਲੈਣ ਵਾਸਤੇ ਨਾ ਰੋਕਿਆ ਹੋਵੇ। ਇਹ ਉਹਨਾਂ ਦੀ ਬਖਸ਼ਿਸ਼ ਹੈ ਤੇ ਬਾਈਕ ਹੈ ਹੀ ਇੰਨੀ ਸੋਹਣੀ ਹੈ ਵੀ ਹਰ ਕੋਈ ਇਹਨੂੰ ਪੁੱਛਦਾ।
ਤੇ ਇਹ ਮਨ ਦੇ ਵਿੱਚ ਸ਼ੌਂਕ ਕਿਵੇਂ ਆਇਆ? ਆਪਾਂ ਥੋੜਾ ਜਿਹਾ ਇੱਧਰ ਨੂੰ ਆ ਜਾਈਏ ਵੀ ਇਹ ਸ਼ੌਂਕ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ ਇਸ ਤਰ੍ਹਾਂ ਦੀ ਮਹਿੰਗੀ ਬਾਈਕ ਆ ਜਿਹੜੀ ਖਰੀਦਣੀ ਆ? ਮੈਨੂੰ ਤਾਂ ਇੱਥੇ ਸਿਸਟਮ ਹੀ ਉੱਦਾਂ ਦਾ ਲੱਗਦਾ ਜਿਵੇਂ ਕਾਰ ਦੇ ਉੱਤੇ ਜਿਹੜੇ ਫੰਕਸ਼ਨਸ ਹੁੰਦੇ ਆ, ਕਾਰ ਦੇ ਉੱਤੇ ਜਿਹੜੀਆਂ ਚੀਜ਼ਾਂ ਲੱਗੀਆਂ ਹੁੰਦੀਆਂ, ਉੱਦਾਂ ਦੇ ਚੀਜ਼ਾਂ ਇੱਥੇ ਲੱਗਦੀਆਂ।
ਹਾਂਜੀ, ਫੰਕਸ਼ਨ ਵੱਲੋਂ ਤਾਂ ਇਹਦੇ ਵਿੱਚ ਜਿਹੜਾ ਮਤਲਬ ਤੁਸੀਂ ਕੋਈ ਫੰਕਸ਼ਨ ਮੂੰਹ ਚੋਂ ਬੋਲੋ ਵੀ ਆਹ ਫੰਕਸ਼ਨ, ਤੇ ਉਹ ਇਹਦੇ 'ਚ ਹੈਗਾ।
ਅੱਛਾ।
ਹਾਂ, ਕਰੂਜ਼ ਕੰਟਰੋਲ।
ਅੱਛਾ, ਇਹ ਕਰੂਜ਼ ਕੰਟਰੋਲ ਵੀ ਹੈ।
ਹਾਂਜੀ, automatic gear system, walking reverse, walking forward ਤੇ ਹੀਟਡ ਸੀਟਾਂ, heated hand grip, height adjustable windshield ਤੇ ਹਾਂਜੀ, ਬਹੁਤ ਅੱਛਾ ਸਾਊਂਡ ਸਿਸਟਮ ਵੀ ਹਰ ਚੀਜ਼ ਇਹਦੇ ਵਿੱਚ ਹੈਗੀ ਹੈ।
ਹਾਂ। ਅੱਛਾ ਜੀ, ਅੱਛਾ, ਇਹ ਵੀ ਹਾਈਟ ਐਡਜਸਟ ਹੁੰਦੀ ਹੈ ਇਹਦੀ। ਹੂੰ
One touch feather touch start ਹੈ ਇਹ, ਸੈਲਫ ਨੂੰ ਇਹ ਨੱਪ ਕੇ ਕੀ ਕੀ ਨਹੀਂ ਕਰਾਉਣੀ ਪੈਂਦੀ।
ਹੂੰ ਅੱਛਾ, ਤੁਸੀਂ ਮਾੜਾ ਜਿਹਾ ਟੱਚ ਦੇਣਾ ਤੇ ਸਟਾਰਟ।
ਹਾਂ, ਔਰ ਵਾਈਬ੍ਰੇਸ਼ਨ ਵੱਲੋਂ ਜਿਹੜਾ ਹੈਗਾ ਇਹਦਾ ਫੁੱਲ ਗਲਾਸ ਟੈਸਟ ਕਹਿੰਦੇ ਕੀਤਾ ਜਾਂਦਾ ਇਸ ਬਾਈਕ ਦਾ।
ਹੂੰ
ਇਹਦੇ ਉੱਤੇ ਭਰ ਕੇ ਗਲਾਸ ਇੰਜਣ ਦੇ ਉੱਤੇ ਪਾਣੀ ਦਾ ਰੱਖ ਦਈਏ ਤੇ ਬਾਈਕ ਨੂੰ ਤੁਸੀਂ ਸੈਲਫ ਮਾਰ ਕੇ ਸਟਾਰਟ ਕਰੋਗੇ, ਸਟਾਰਟ ਹੋਣ ਦੇ ਦੌਰਾਨ ਵੀ ਤੇ ਸਟਾਰਟ ਹੋਣ ਤੋਂ ਬਾਅਦ ਵੀ ਉਹ ਪਾਣੀ ਛਲਕਦਾ ਨਹੀਂ।
ਹੂੰ
ਤੇ ਹਾਂ, ਇਹਦਾ ਜਿਹੜੀ ਰਾਈਡਿੰਗ ਹੈ ਉਹ ਬਹੁਤ ਸਮੂਥ ਹੈ।
ਅੱਛਾ, ਡਿੱਗਦਾ ਨਹੀਂ।
ਰਾਈਡਰ ਵਾਸਤੇ, ਪਿਲਨ ਵਾਸਤੇ ਤਾਂ ਸੋਫਾ ਹੀ ਲੱਗਿਆ ਹੋਇਆ ਪਿੱਛੇ ਵਾਲੇ ਵਾਸਤੇ।
ਹੁਣ ਤੱਕ ਤੁਸੀਂ ਇੱਥੇ ਕਿੰਨਾ ਕੁ ਸਫ਼ਰ ਕਰ ਚੁੱਕੇ ਹੋ? ਕਿੰਨੀ ਲੰਬਾ ਜਿਹੜਾ ਸਫ਼ਰ ਆ ਤੁਸੀਂ ਇੱਥੇ ਕਰ ਚੁੱਕੇ ਹੋ?
ਮੈਂ ਇਹਦੇ ਤੇ ਹੀ ਰਾਜਸਥਾਨ, ਜੈਸਲਮੇਰ, ਰਣਥੰਬੋਰ ਤੇ ਇੱਧਰ ਮਨਸੂਰੀ, ਪਾਲਮਪੁਰ, ਜਿਹੜਾ ਹਿਮਾਚਲ ਸਾਰਾ ਤੇ ਨਹੀਂ, ਇੰਡੀਆ ਤੋਂ ਬਾਹਰ ਨਹੀਂ ਜੀ, ਬਸ ਗੋਆ ਤੱਕ ਗਏ ਆ।
ਹੂੰ ਹੂੰ ਇੰਡੀਆ ਤੋਂ ਬਾਹਰ ਦਾ ਵੀ ਸਫ਼ਰ ਵੀ?
ਹਾਲੇ ਅਸਾਮ ਸਾਈਡ ਸਾਰੀ ਘੁੰਮਣ ਵਾਲੀ ਹੈ।
ਅੱਛਾ, ਤੇ ਉੱਥੇ ਵੀ ਕਰੇਜ਼ ਇੰਨਾ ਹੀ ਹੈ? ਉੱਥੇ ਜਦੋਂ ਤੁਸੀਂ ਜਾਂਦੇ ਹੋ ਤਾਂ ਉੱਥੇ ਲੋਕੀ ਇਦਾਂ ਜਿਵੇਂ ਪੰਜਾਬ ਦੇ ਵਿੱਚ ਪਸੰਦ ਕਰਦੇ, ਉਦਾਂ ਹੀ ਉੱਥੇ ਕਰਦੇ?
ਹਾਂਜੀ, ਗੋਆ ਦੇ ਵਿੱਚ ਹੁਣ ਵੀ ਮਤਲਬ ਕੁਛ ਐਤਕੀ ਘਰੇਲੂ ਹਾਲਾਤਾਂ ਕਰਕੇ ਮੈਨੂੰ ਮਿਸ ਕਰਨੀ ਪਈ। ਗੋਆ ਦੇ ਵਿੱਚ ਹੁਣ ਬਾਈਕ ਵੀਕ ਚੱਲ ਰਿਹਾ ਤੇ ਹਾਰਲੇ ਦੀ ਰਾਈਡਰ ਮੀਟ ਵੀ ਹੈ ਉੱਥੇ, ਤੇ ਉੱਥੇ ਵੀ ਇਸ ਬਾਈਕ ਦਾ ਕਰੇਜ਼ ਇੰਨਾ ਹੀ ਸੀ ਜਿੰਨਾ ਇੱਥੇ ਹੁੰਦਾ ਵੀ।
ਅੱਛਾ, ਇੱਕ ਗੱਲ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਹੈ, ਸੇਫਟੀ ਗੇਅਰਸ ਆ ਜਿਹੜੇ ਬਹੁਤ ਲਾਜ਼ਮੀ ਹੋ ਜਾਂਦੇ, ਤੇ ਖਾਸ ਕਰਕੇ ਸਾਡੇ ਨੌਜਵਾਨ ਆ ਜਿਹੜੇ, ਉਹ ਕਈ ਵਾਰੀ ਸੇਫਟੀ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੇ। ਜਿਵੇਂ ਦੂਜੇ ਮੋਟਰਸਾਈਕਲ ਆ, ਬੁਲਟ ਮੋਟਰਸਾਈਕਲ ਹੈ ਜਾਂ ਹੋਰ ਜਿਹੜੇ 100 ਤੋਂ ਅੱਪ ਦੇ ਮੋਟਰਸਾਈਕਲ ਆ, ਉਹਨਾਂ ਨੂੰ ਭਜਾ ਲੈਂਦੇ ਆ, ਪਰ ਸੇਫਟੀ ਗੇਅਰ ਕਰਕੇ ਉਹਨਾਂ ਦੇ ਕਈ ਵਾਰੀ ਜਾਨੀ ਨੁਕਸਾਨ ਵੀ ਹੋ ਜਾਂਦਾ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ, ਇਹਦੇ ਵਿੱਚ ਬਿਲਕੁਲ ਕੋਈ ਸ਼ੱਕ ਨਹੀਂ ਜੀ, ਮਤਲਬ ਸੇਫਟੀ ਜਿਹੜੀ ਹੈਗੀ ਹੈ, ਅਸੀਂ ਕਦੇ ਵੀ ਜਿਹੜਾ ਆਹ ਜੈਕਟ ਵੀ ਅਸੀਂ ਇੱਥੇ ਖੜਿਆਂ ਨੇ ਪਾਈ ਹੋਈ ਹੈ, ਅਦਰਵਾਈਜ਼ ਪੂਰਾ ਰਾਈਡਿੰਗ ਗੇਅਰ ਪਾ ਕੇ ਇਹਨੂੰ ਅਸੀਂ ਚਲਾਉਂਦੇ ਹਾਂ।
ਹੂੰ ਹੂੰ
ਤੇ ਜਿਹੜੇ ਬਾਈਕ ਦੀ ਸੇਫਟੀ ਵੱਲੋਂ ਇਹ ਹੈ ਵੀ ਇਹਦੇ ਬ੍ਰੇਕਿੰਗ ਸਿਸਟਮ ਤੇ ਉਹ ਸਾਰਾ ਕੁਝ ਜਿਹੜਾ ਹੈਗਾ ਉਹ ਇੰਨਾ ਕੁ ਅੱਛਾ ਹੈ ਵੀ ਬਾਈਕ ਦੀ ਬ੍ਰੇਕਿੰਗ ਹੈ ਜਿਹੜੀ ਉਹ ਬਹੁਤ ਅੱਛੀ ਹੈ, ਕੋਈ ਡਿੱਗਣ ਦਾ, ਝਰੀਟ ਮਾਰਨ ਦਾ ਖਤਰਾ ਨਹੀਂ ਹੁੰਦਾ।
ਹੂੰ ਹੂੰ ਹੂੰ
ਤੇ ਆਪਣੇ ਵੱਲੋਂ ਜਿਹੜੀ ਸੇਫਟੀ ਵਾਸਤੇ ਅਸੀਂ ਜਿਹੜਾ ਜੇ ਦੁਮਾਲੇ ਨਾਲ ਚਲਾਉਣਾ ਤਾਂ ਦੁਮਾਲਾ ਵੀ ਵੱਡਾ ਦੁਮਾਲਾ ਸਜਾ ਕੇ ਚਲਾਉਣਾ, ਜੇ ਹੈਲਮਟ ਪਾ ਕੇ ਚਲਾਉਣਾ ਤਾਂ ਵੀ ਵਧੀਆ ਹੈਲਮਟ ਪਾ ਕੇ ਚਲਾਉਣਾ।
ਹੂੰ ਹੂੰ
ਤੇ ਜਿਹੜੀ ਪੂਰੇ ਬਾਡੀ ਦੇ ਉੱਤੇ ਵੀ ਸਾਡੇ ਜਿਹੜੇ ਹੈਗੇ ਆ ਕੱਪੜੇ ਪਾਏ ਵੇਖ ਕੇ ਕਈ ਵਾਰੀ ਲੋਕ ਹੱਸਦੇ ਵੀ ਹੈ ਵੀ ਇਹ ਗਰਮੀ ਦੇ ਵਿੱਚ ਵੀ ਐਡੇ ਮੋਟੇ-ਮੋਟੇ ਕੱਪੜੇ ਪਾਈ ਫਿਰਦੇ ਆ।
ਹੂੰ
ਪਰ ਜਿਹੜੇ ਪ੍ਰੋਫੈਸ਼ਨਲ ਬਾਈਕਰਸ ਹੈ ਸਾਰੇ, ਅਸੀਂ ਸੁਨੇਹਾ ਵੀ ਦਿੰਨੇ ਆ ਸਾਰਿਆਂ ਨੂੰ ਵੀ ਰਾਈਡਿੰਗ ਸੇਫਟੀ ਤੋਂ ਬਿਨਾਂ ਨਾ ਚਲਾਓ।
ਹੂੰ
ਇੱਥੇ ਜਿੰਨੇ ਬਾਈਕ ਖੜੇ ਆ ਤੁਸੀਂ ਵੇਖ ਲਓ, 90-99% ਲੋਕ ਸਾਈਡ ਮਿਰਰ ਉਤਾਰ ਦਿੰਦੇ ਆ, ਪਰ ਸਾਡੇ ਕਦੇ ਵੀ ਸਾਈਡ ਮਿਰਰ ਕਿਸੇ ਬਾਈਕਰ ਦੇ ਨਹੀਂ ਉਤਾਰੇ ਹੋਣਗੇ, ਲੱਗੇ ਹੋਣਗੇ ਪ੍ਰੋਪਰ, ਕਿਉਂਕਿ ਸਾਈਡ ਮਿਰਰ ਤੋਂ ਬਿਨਾਂ ਤੁਹਾਨੂੰ ਦਿਸਣੋਂ ਹੀ ਹਟ ਜਾਂਦਾ।
ਹੂੰ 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 ਸੋ ਨੌਜਵਾਨਾਂ ਨੂੰ ਤੁਸੀਂ ਅਪੀਲ ਕਰਦੇ ਹੋ ਵੀ ਉਹ?
ਤਾਂ ਹਾਂਜੀ, ਵੀ ਬਾਈਕ ਨੂੰ ਚਲਾਉਣ ਤੋਂ ਪਹਿਲਾਂ ਉਹਦੇ ਇੱਕ ਤਾਂ ਨਵਾਂ ਖਰੀਦ ਕੇ ਕਦੇ ਵੀ ਉਹਦੇ ਸਾਈਡ ਮਿਰਰ ਨਾ ਉਤਾਰੋ, ਕਿਉਂਕਿ ਬਾਈਕਰ ਨੂੰ ਜਦੋਂ ਵੀ ਟੱਕਰ ਮਾਰਦਾ ਕੋਈ ਪਿੱਛੋਂ ਆਉਂਦਾ ਮਾਰ ਜਾਂਦਾ।
ਹੂੰ
ਤੇ ਦੂਜਾ ਜਿਹੜਾ ਹੈਗਾ ਰਾਈਡਿੰਗ ਗੀਅਰ, ਹੈਲਮਟ, ਲੰਬੇ ਬੂਟ, ਨੀ ਗਾਰਡ ਵਗੈਰਾ ਸਭ ਕੁਝ ਪਾ ਕੇ ਬਾਈਕ ਚਲਾਇਆ ਜਾਵੇ।
ਸੋ ਦਇਆ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਹ ਸਾਰੀ ਜਾਣਕਾਰੀ ਦਿੱਤੀ ਤੇ ਖਾਸ ਕਰਕੇ ਜਿਹੜਾ ਨੌਜਵਾਨਾਂ ਨੂੰ ਜਿਹੜੇ ਸੇਫਟੀ ਗੇਅਰ ਆ ਉਹਨਾਂ ਨੂੰ ਪਾਉਣ ਦੀ ਤੇ ਸੇਫ ਤਰੀਕੇ ਨਾਲ ਬਾਈਕ ਨੂੰ ਚਲਾਉਣ ਦੀ ਜਿਹੜੀ ਇੱਕ ਗੁਜ਼ਾਰਿਸ਼ ਹੈ, ਇੱਕ ਜਿਹੜੀ ਉਹ ਕੀਤੀ ਹੈ। ਸੋ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।